ਅਸੀਂ ਜਿਹੜੇ ਸਾਲ ਕਹਿੰਦੇ ਆ ਕਿ ਇਸ ਵਾਰ ਅਸੀਂ ਉੱਠ ਜਾਣਾ ਵਾ, ਇਸ ਵਾਰ ਸਾਡੀ ਫਸਲ ਨੇ ਬਚ ਜਾਣਾ ਵਾ, ਉਸੇ ਸਾਲ ਜਿਹੜੀ ਸਾਡੀ ਫਸਲ ਜਿਹੜੀ ਉਹ ਪਾਣੀ ਨਾਲ ਤਬਾਹ ਹੋ ਜਾਂਦੀ। ਇੱਕ ਵਾਰੀ ਮਰਿਆ ਕਿਸਾਨ ਉੱਠ ਜੂਗਾ, ਦੂਜੀ ਵਾਰੀ ਮਰਿਆ ਨਹੀਂ ਉੱਠਿਆ ਜਾਂਦਾ।
ਹੜ੍ਹ ਪ੍ਰਭਾਵਿਤ ਇਲਾਕੇ ਬਿਆਸ ਦਰਿਆ ਨੇ ਜਿਨ੍ਹਾਂ ਪਿੰਡਾਂ ਵਿੱਚ ਮਾਰ ਕੀਤੀ ਆ, ਰੜੇ ਪਿੰਡ ਦੇ ਏਰੀਏ ਦੇ ਵਿੱਚ ਅਸੀਂ ਖੜੇ ਆ। ਉਹ ਘਰ ਦਿਸਦਾ ਤੁਹਾਨੂੰ ਸਾਹਮਣੇ, ਉਹ ਘਰ ਦਿਸਦਾ, ਤੇ ਉਸ ਘਰ ਦੇ ਜੀ ਇਸ ਵੇਲੇ ਕਿੱਥੇ? ਦੇਖੋ, ਘਰ ਨੂੰ ਆਲੇ ਦੁਆਲੇ ਪਾਣੀ ਨੇ ਘੇਰਿਆ ਹੋਇਆ ਆ। ਉਹ ਬੇੜੀ ਆ ਬੱਚਿਆਂ ਨੇ ਲਾਈ, ਉਹ ਆਪਣੀ ਬੇੜੀ ਇਹਨਾਂ ਦੀ, ਤੋਂ ਬੇੜੀ ਦੇ ਜਰੀਏ ਇੱਧਰ ਨੂੰ ਆਏ ਆ। ਤੇ ਇਸ ਵੇਲੇ ਇਹਨਾਂ ਨੇ ਰਹਿਣ ਬਸੇਰਾ ਕਿੱਥੇ ਕੀਤਾ, ਉਹ ਤੁਹਾਨੂੰ ਦਿਖਾਲਦੇ ਆ। ਇੱਧਰ ਆਜੋ, ਟਰਾਲੀ ਦੇ ਵਿੱਚ ਇੱਕ ਪਰਿਵਾਰ ਆ ਤੇ ਤੁਹਾਨੂੰ ਦਿਖਾਲਦੇ ਆ। ਦੇਖੋ, ਆ ਛੋਟਾ ਜਿਹਾ ਬੱਚਾ ਵਿਚਾਰਾ, ਇਹਦੀ ਉਮਰ ਅਹ ਭੈਣ ਕਿੰਨੀ ਕੁ ਉਮਰ ਆ ਇਹਦੀ?
ਵਾਹਿਗੁਰੂ ਜੀ ਕਾ ਖਾਲਸਾ, ਅਹ ਵੀਰ ਜੀ, ਇਹ ਨੌਂ ਮਹੀਨੇ ਦੀ ਬੇਟੀ ਮੇਰੀ।
ਵਾਹਿਗੁਰੂ ਜੀ ਕੀ ਫਤਿਹ। ਤੇ ਭੈਣ, ਉਦੋਂ ਦੀ ਇਹ ਟਰਾਲੀ ਵਿੱਚ ਹੀ?
ਅਸੀਂ ਪੱਚੀ ਤਰੀਕ ਤੋਂ ਟਰਾਲੀ ਵਿੱਚ ਹੀ ਰਹਿ ਰਹੇ ਹਾਂ।
ਤੇ ਕਿੱਦਾਂ ਫਿਰ ਮਤਲਬ ਟਾਈਮ ਗੁਜ਼ਰਦਾ ਹੁਣ, ਜਿੱਦਾਂ ਨਿਆਣਿਆਂ ਤੇ ਮੱਛਰ ਵੀ ਲੜਦਾ ਹੋਣਾ, ਸ- ਅਹ ਕਿੱਦਾਂ ਆਪਣਾ ਸਮਾਂ ਕੱਢਦੇ? ਵੱਡੇ ਤੇ ਕੱਢ ਲੈਂਦੇ ਆ, ਨਿਆਣੇ ਕਿੱਦਾਂ ਕੱਢਦੇ ਆ?
ਵੀਰ ਜੀ, ਬਹੁਤ ਔਖਾ ਸਮਾਂ ਸਾਡੇ ਤੇ। ਇਸ ਟਾਈਮ ਅਸੀਂ ਟਰਾਲੀ 'ਚ ਬੈਠੇ ਹਾਂ। ਹੁਣ ਥੋੜਾ ਜਿਹਾ ਮੌਸਮ ਠੀਕ ਹੋਇਆ ਵਾ, ਇੰਨੀ ਜ਼ਿਆਦਾ ਗਰਮੀ ਤੇ ਇੰਨਾ ਜ਼ਿਆਦਾ ਮੰਦੇ ਹਾਲ ਆ ਕਿ ਸਿਰ ਜਿਹੜੇ ਆ ਉਹ ਘੁੰਮੀ ਜਾਂਦੇ ਘੁੰਮੀ ਜਾਂਦੇ, ਮਤਲਬ ਬੱਚਿਆਂ ਦਾ ਵੀ ਬਹੁਤ ਔਖਾ ਵਾ। ਸਾਡੀ ਛੋਟੀ ਨੌਂ ਮਹੀਨੇ ਦੀ ਬੱਚੀ ਅਸੀਂ ਕਿਤੇ ਲੈ ਕੇ ਵੀ ਜਾ ਨਹੀਂ ਸਕਦੇ।
ਮਤਲਬ ਜਿੱਦਾਂ ਹੁਣ ਅਹ, ਪਾਣੀ ਦੇ ਮੁਸ਼ਕ ਦੇ ਨਾਲ ਹਵਾੜ ਵੀ ਆਉਂਦੀ ਹੋਣੀ ਨਾ, ਬਿਮਾਰੀਆਂ ਦਾ ਵੀ ਖਤਰਾ ਆ, ਜਿੱਦਾਂ ਕੋਈ ਬਿਮਾਰ ਵੀ ਹੋ ਸਕਦਾ ਹੈ।
ਹਾਂਜੀ ਹਾਂਜੀ ਵੀਰ ਜੀ, ਸਭ ਤੋਂ ਵੱਡਾ ਕਾਰਨ ਇਹ ਹੈ ਕਿ ਜੇ ਅਸੀਂ ਘਰ ਜਾਂਦੇ ਆ ਤੇ ਘਰ ਪਾਣੀ ਜਿਹੜਾ ਵਾ ਬਹੁਤ ਗੰਦਾ, ਇੰਨਾ ਜ਼ਿਆਦਾ ਪਾਣੀ ਗੰਦਾ ਹੈ ਕਿ ਬੱਚੇ ਨੂੰ ਉੱਥੇ ਸਮੈਲ ਲੈ ਲੈ ਕੇ ਸਾਨੂੰ ਉੱਥੇ ਰਹਿਣ ਨਹੀਂ ਹੋ ਸਕਦਾ ਸਾਡੇ ਕੋਲ।
ਮਤਲਬ ਇਦਾਂ ਦੇ ਹਾਲਾਤ ਇਸ ਵੇਲੇ ਬਣ ਗਏ।
ਇਸ ਟਾਈਮ ਹਾਲਾਤ ਇੱਥੇ ਤੱਕ ਪਹੁੰਚ ਚੁੱਕੇ ਆ ਕਿ ਅਸੀਂ ਨਾ ਤੇ ਖਾਣ ਜੋਗਾ ਕੁਛ ਰਿਹਾ, ਨਾ ਤੇ ਸਾਡੇ ਪਾਉਣ ਜੋਗਾ ਕੁਛ ਰਿਹਾ, ਤੇ ਨਾ ਸਾਡੇ ਕੋਲ ਸਮਾਂ ਕੱਢਣ ਜੋਗਾ ਸਾਡੇ ਕੋਲ ਕੁਛ ਰਹਿ ਗਿਆ।
ਤੇ ਮਤਲਬ ਇਦਾਂ ਦੇ ਮਾੜੇ ਹਾਲਾਤ ਆ ਗਏ, ਹਰੇਕ ਸਾਲ ਹੀ ਹੁੰਦਾ ਜਾਂ ਐਤਕੀ ਹੋਇਆ ਜੀ?
ਇਹ ਵੀਰ ਜੀ, ਮੇਰਾ ਇਸ ਟਾਈਮ ਜੇ ਮੈਂ ਪ੍ਰੈਜ਼ੈਂਟ ਸਮੇਂ ਦੀ ਗੱਲ ਕਰਾਂ, ਦੋ ਹਜ਼ਾਰ ਪੰਦਰਾਂ ਚ ਮੇਰਾ ਵਿਆਹ ਸੀ, ਮੈਂ ਤੀਸਰੀ ਵਾਰ ਦਸ ਸਾਲ ਦੇ ਵਿੱਚ ਵਿੱਚ ਤੀਸਰੀ ਵਾਰ ਪਾਣੀ ਦੇ ਵਿੱਚ ਜਿਹੜਾ ਵਾ ਗੁਜ਼ਾਰਾ ਕੀਤਾ ਵਾ। ਤੇ ਇਸ ਸਾਲ ਦੇ ਵਿੱਚ ਤਿੰਨ ਵਾਰ ਪਾਣੀ ਇੰਨਾ ਵਾਰੀ ਮਾਰ ਵਾ ਗਿਆ ਕਿ ਅਸੀਂ ਜਿਹੜੇ ਸਾਲ ਕਹਿੰਦੇ ਆ ਕਿ ਇਸ ਵਾਰ ਅਸੀਂ ਉੱਠ ਜਾਣਾ ਵਾ, ਇਸ ਵਾਰ ਸਾਡੀ ਫਸਲ ਨੇ ਬਚ ਜਾਣਾ ਵਾ, ਉਸੇ ਸਾਲ ਜਿਹੜੀ ਸਾਡੀ ਫਸਲ ਜਿਹੜੀ ਉਹ ਪਾਣੀ ਨਾਲ ਤਬਾਹ ਹੋ ਜਾਂਦੀ ਆ।
ਤੇ ਕਾਰਨ ਕੀ ਬਣਦਾ ਹੈ? ਮਤਲਬ ਜਦੋਂ ਪਿੱਛੋਂ ਪਾਣੀ ਆਉਂਦਾ ਜਾਂ ਕੋਈ ਹੋਰ ਕਾਰਨ ਹੈ ਇਸ ਪਾਣੀ ਦੇ ਆਉਣ ਦਾ ਜਿੱਦਾਂ ਤੁਹਾਡੇ ਇਸ ਇਲਾਕੇ ਵਿੱਚ?
ਦੇਖੋ ਜੀ, ਕਾਰਨ ਇਹ ਆ ਕਿ ਪਹਿਲਾਂ ਤੇ ਸਾਡੇ ਜਿਹੜੇ ਪੌਂਗ ਡੈਮ ਤੇ ਬੈਠੇ ਆ, ਜਿਹੜੀ ਮੈਨੇਜਮੈਂਟ ਕਮੇਟੀ ਬੈਠੀ ਆ, ਪਹਿਲਾਂ ਤਾਂ ਦਰਿਆ ਸੋਕਾ ਹੋ ਜਾਂਦਾ। ਜਦੋਂ ਅਸੀਂ ਰੌਲਾ ਪਾਉਂਦੇ ਆ, ਸਾਡੇ ਤੋਂ ਧਰਨੇ ਵੀ ਲਗਾਏ ਗਏ ਆ ਸਾਡੀ ਕਮੇਟੀ ਵੱਲੋਂ ਵੀ ਭਾਈ ਇਸ ਦਰਿਆ ਨੂੰ ਭਰਵਾਂ ਛੱਡੋ, ਆਪਣੇ ਡੈਮ ਨੂੰ ਇੰਨਾ ਰੱਖੋ ਕਿ ਤੁਹਾਨੂੰ ਪਤਾ ਸਾਇੰਸ ਦੀ ਹੈਲਪ ਦੇ ਨਾਲ ਇਸ ਵਾਰ ਬਾਰਿਸ਼ਾਂ ਬਹੁਤ ਪੈਣੀਆਂ ਵਾ।
ਅੱਛਾ ਜੀ। ਹਾਂਜੀ।
ਪਹਿਲਾਂ ਹੀ ਗੁਜ਼ਾਰਿਸ਼ ਕੀਤੀ ਗਈ ਕਿ ਤੁਸੀਂ ਘੱਟੋ ਘੱਟ ਸੱਤ ਸੌ ਅੱਠ ਸੌ ਫੁੱਟ ਦੇ ਲਾਗੇ ਬੰਨੇ ਲੈ ਜਾਓ ਉਹਨੂੰ, ਤਾਂ ਕਿ ਸਾਨੂੰ ਗਾਂਹ ਸਮੇਂ ਦੀ ਜਿਹੜੀ ਆ ਮਾੜਾ ਸਮਾਂ ਨਾ ਦੇਖਣਾ ਪਵੇ। ਪਰ ਪਹਿਲਾਂ ਪਾਣੀ ਛੱਡਿਆ ਨਹੀਂ ਜਾਂਦਾ। ਬਾਹਰ ਅਚਨਚੇਤ ਅਚਾਨਕ ਹੀ ਕਹਿ ਦਿੰਦੇ ਨੇ ਸਡਨਲੀ ਕਿ ਹਾਂ ਬਈ ਪਾਣੀ ਬਹੁਤ ਜ਼ਿਆਦਾ ਟਾਈਮ 'ਚ ਆ ਚੁੱਕਾ ਵਾ, ਜਿਹਦੇ ਕਰਕੇ ਸਾਨੂੰ ਛੱਡਣਾ ਪੈ ਗਿਆ। ਤੁਹਾਨੂੰ ਪਹਿਲਾਂ ਨਹੀਂ ਪਤਾ ਲੱਗਦਾ ਕਿ ਅਸੀਂ ਜਿਹੜਾ ਵਾ ਦਰਿਆ ਵਾ ਉਹਨੂੰ ਪਹਿਲਾਂ ਹੌਲਾ ਕਰਨਾ ਵਾ ਵੀ ਹਾਂ ਭਈ ਜਿਹੜੇ ਲੋਕ ਪਹਿਲਾਂ ਅਸੀਂ ਮਾਰ ਚੁੱਕੇ ਆ ਉਹਨਾਂ ਨੂੰ ਦੁਬਾਰਾ ਨਹੀਂ ਮਾਰਨਾ। ਇੱਕ ਵਾਰੀ ਮਰਿਆ ਕਿਸਾਨ ਉੱਠ ਜੂਗਾ, ਦੂਜੀ ਵਾਰੀ ਮਰਿਆ ਨਹੀਂ ਉੱਠਿਆ ਜਾਂਦਾ।
ਬਹੁਤ ਔਖਾ ਹੋ ਜਾਂਦਾ ਜੀ। ਵ- ਉਹ- ਉਹੀ ਅਹ, ਖਾਣਾ, ਉਹੀ ਕਮਾਉਣਾ। ਕਿਤੇ ਜ਼ਮੀਨਾਂ ਕਿਹੜੀਆਂ ਹੁਣ ਪੰਜਾਹ ਪੰਜਾਹ ਕਿੱਲੇ ਆ, ਉਹ ਤਾਂ ਕੋਈ ਅਹ, ਹਜ਼ਾਰ ਵਿੱਚੋਂ ਇੱਕ ਦੋ ਜਣਿਆਂ ਦੇ, ਬਾਕੀ ਸਾਰੇ ਆਪਣਾ ਗੁਜ਼ਾਰਾ ਹੀ ਕੋਈ ਠੇਕੇ ਤੇ ਲਈਆਂ ਆ, ਉਹਨਾਂ ਦਾ ਹਾਲਾ ਦੇਣਾ, ਬਹੁਤ ਬੁਰੇ ਹਾਲਾਤ ਹੈ।
ਵੀਰ ਜੀ, ਲਾਸਟ ਟਾਈਮ ਸਾਡਾ ਇੰਨਾ ਬੁਰਾ ਹਾਲ ਹੋ ਗਿਆ ਕਿ ਸਾਡੀ, ਮੈਂ ਸਾਹਮਣੇ ਕੈਮਰਾਮੈਨ ਨੂੰ ਕਹਾਂਗੀ ਕਿ ਲਾਸਟ ਵਾਲਾ ਦਿਖਾਇਆ ਜਾਵੇ ਕਮਾਦ। ਉਸ ਕਮਾਦ ਦੇ ਵਿੱਚ ਅਸੀਂ ਦੋ ਹਜ਼ਾਰ ਤੇਈ ਤੋਂ ਬਾਅਦ ਪਹਿਲੀ ਫਸਲ ਕੱਢਣ ਲੱਗੇ ਆ, ਜਿਹਦੇ ਵਿੱਚ ਸਾਨੂੰ ਫਿਰ ਪਹਿਲੀ ਫਸਲ ਕੱਢਣ ਦਾ ਮੌਕਾ ਨਹੀਂ ਦਿੱਤਾ ਗਿਆ। ਨਾ ਸਾਡੀ ਕਣਕ ਬੀਜੀ ਗਈ, ਨਾ ਸਾਡੇ ਕੋਲ ਆਉਣ ਵਾਲਾ ਝੋਨਾ ਬੀਜਿਆ ਗਿਆ। ਤੇ ਹੁਣ ਅਸੀਂ ਜੇ ਕਮਾਦ ਬੀਜੇ, ਸਾਡੇ ਕੋਲ ਕਮਾਦ ਕੱਢਣ ਦੀ ਵੀ ਕੈਪੈਸਿਟੀ ਨਹੀਂ ਰਹਿ ਗਈ ਕਿ ਇੰਨਾ ਪਾਣੀ ਇਹਨਾਂ ਨੇ ਛੱਡ ਦਿੰਦੇ ਆ ਕਿ ਬੰਦਾ ਜਿਹੜਾ ਵਾ ਅਗਲੀ ਫਸਲ ਵਾ ਨਾ ਬੀਜ ਪਾਏ। ਮੈਨੂੰ ਨਹੀਂ ਲੱਗਦਾ ਕਿ ਸਾਡੇ ਏਰੀਆ ਦੇ ਵਿੱਚ ਕੋਈ ਜੱਟ ਭਰਾ ਜਿਹੜਾ ਵਾ ਵੱਧ ਤੋਂ ਵੱਧ ਦਸ ਕਿੱਲੇ ਝੋਨਾ ਕਣਕ ਇੱਥੇ ਲ- ਬੀਜ ਸਕੂਗਾ ਇਸ ਏਰੀਆ ਦੇ ਵਿੱਚ, ਜਿੱਥੇ ਸੌ ਕਿੱਲਾ ਦਸ ਕਿੱਲੇ ਦੇ ਵਿੱਚੋਂ ਕਣਕ ਬੀਜੀ ਜਾਊਗੀ, ਨੱਬੇ ਕਿੱਲੇ ਜਿਹੜੇ ਆ ਉਹ ਇਦਾਂ ਬਰਬਾਦ ਹੀ ਹੋ ਜਾਣੇ।
ਤੇ ਮੋਹਰੇ ਬਰਸਾਤਾਂ ਅਗਲੇ ਸਾਲ ਫੇਰ ਖੜੀਆਂ ਆ।
ਹਾਂਜੀ, ਹੁਣ ਅਸੀਂ ਗਾਂਹ ਇਹ ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ ਕਿ ਸੰਗਤਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸ਼੍ਰੀ ਹਰਗੋਬਿੰਦਪੁਰ ਤੋਂ ਲੈ ਕੇ ਟਾਂਡੇ ਰੋਡ ਦੇ ਉੱਪਰ ਬਿਆਸ ਦਰਿਆ ਦੇ ਉੱਤੇ ਹੜ੍ਹ ਪੀੜਤਾਂ ਦੀ ਜਿਹੜੀ ਆ ਮਦਦ ਕੀਤੀ ਜਾਵੇ, ਤਾਂ ਕਿ ਇੱਥੇ ਇਸ ਟਾਈਮ ਪ੍ਰੈਜ਼ੈਂਟ ਇਦਾਂ ਦੇ ਕਈ ਪਰਿਵਾਰ ਵੀ ਹੈਗੇ ਨੇ ਕਿ ਜਿਨ੍ਹਾਂ ਦਾ ਗੁਜ਼ਾਰਾ ਜਿਹੜਾ ਸੀ ਸਿਰਫ ਕਿੱਲਾ ਦੋ ਕਿੱਲੇ ਦੀ ਫਸਲ ਤੋਂ ਹੀ ਚੱਲਦਾ ਸੀ। ਸਾਰਾ ਸਾਲ ਉਹਨਾਂ ਉਹਦੇ ਤੇ ਸਿਰ ਤੇ ਖਾਣਾ ਸੀ। ਹੁਣ ਸਾਰਾ ਸਾਲ ਦੀ ਜਿਹੜੀ ਉਮੀਦ ਆ ਉਹ ਖਤਮ ਹੋ ਗਈ ਆ। ਹੁਣ ਕਿਸਾਨ ਕਿੱਥੇ ਜਾਵੇ, ਕਿਹੜੀ ਰਾਹ ਫੜੇ ਤੇ ਜਿੱਥੇ ਜਾ ਕੇ ਉਹਦੀ ਕੋਈ ਬਾਂਹ ਫੜ ਲੇ, ਹਾਂ ਭਈ ਤੂੰ ਆ, ਮੈਂ ਤੇਰੇ ਸਾਰੇ ਸਾਲ ਦਾ ਗੁਜ਼ਾਰਾ ਕਰਵਾਉਂਗਾ।
ਕੋਈ ਨਹੀਂ ਆਉਂਦਾ ਜੀ। ਚਲੋ ਆਪਣੇ ਪੰਜਾਬੀ ਭਰਾ ਤੇ ਚਲੋ ਹੁਣ ਔਖੇ ਟਾਈਮ ਤੇ ਤਾਂ ਆ ਜਾਣਗੇ ਸਾਥ, ਪਰ ਉਦਾਂ ਦੇਖਿਆ ਵੀ ਜਦੋਂ ਆਪਣੇ ਤੇ ਵਿਪਤਾ ਪੈਂਦੀ, ਆਪ ਹੀ ਉਹ ਨਜਿੱਠਣੀ ਪੈਂਦੀ ਆ। ਚਲੋ ਆਪਣੇ ਪੰਜਾਬੀਆਂ ਦੇ ਦਿਲ ਵੱਡੇ ਆ, ਅ, ਜ਼ਰੂਰ ਇਸ ਇਲਾਕੇ ਵਿੱਚ ਮਦਦ ਕਰਨ ਲਈ ਪੰਜਾਬੀ ਆਉਣਗੇ। ਇੱਧਰ ਦੇਖੋ ਆ, ਇੱਥੇ ਇਹਨਾਂ ਨੇ ਭਾਂਡੇ ਰੱਖੇ ਆ ਆਪਣੇ, ਆ ਤੁਹਾਨੂੰ ਦਿਖਾ ਦਿੰਦੇ ਆ, ਆ ਕਲੋਜ਼ ਕਰਕੇ ਦਿਖਾ ਦਿਓ ਜੀ। ਆ ਭਾਂਡੇ ਪਏ ਆ ਇੱਥੇ, ਆ ਬਿਸਤਰਾ ਪਿਆ ਆ, ਉਹ ਪਾਣੀ ਦਾ ਟੈਂਕਰ ਪਿਆ ਆ, ਆ ਕੱਪੜਿਆਂ ਵਾਲਾ ਬੈਗ ਦੇਖੋ ਜੀ ਆ ਪਿਆ ਆ। ਏਦਾਂ ਹੀ ਵਿਚਾਰਿਆਂ ਨੇ ਆਪਣੇ ਆ ਦੇਖੋ ਆ ਕੰਬਲ ਪਿਆ ਆ, ਜੇ ਕਿਤੇ ਰਾਤ ਨੂੰ ਮੀਂਹ ਨਾਲ ਠੰਡ ਹੋ ਜਾਵੇ। ਆ ਦੇਖੋ ਚੌਲ ਪਏ ਆ, ਅਚਾਰ ਪਿਆ ਆ। ਇਦਾਂ ਹੀ ਆਪਣਾ ਗੁਜ਼ਾਰਾ ਕਰਕੇ ਤੇ ਇਹ ਸਮਾਂ ਜਿਹੜਾ ਆਪਣਾ ਬਤੀਤ ਕਰ ਰਹੇ ਆ। ਇਸ ਵੇਲੇ ਇਹ ਤੁਹਾਨੂੰ ਟਰਾਲੀ ਦੇ ਵਿੱਚ ਜਿਹੜੇ ਮੌਜੂਦਾ ਹਾਲਾਤ ਦਿਖਾਲੇ।